ਇਮੋਸ਼ਨਲੀ ਬਹੁਤ ਜੁੜਿਆ ਹੋਇਆ ਹੈ। ਮੈਨੂੰ ਜਿਹੜੀਆਂ ਚੀਜ਼ਾਂ CBFC ਕਹਿ ਰਿਹਾ ਉਹ ਨਹੀਂ ਸਮਝ ਆ ਰਹੀਆਂ, ਤੁਹਾਨੂੰ ਜੇ ਸਮਝ ਆ ਰਹੀਆਂ ਤੁਸੀਂ ਮੈਨੂੰ ਸਮਝਾ ਦਿਓ। ਤੇ ਇਹਦੇ ਵਿੱਚ ਤੇ ਕੋਈ ਗਲਤ ਗੱਲ ਨਹੀਂ ਹੈ। ਹੁਣ ਪ੍ਰਾਈਵੇਟ,
ਅਸੀਂ ਇਹ ਮਹਿਸੂਸ ਕਰ ਰਹੇ ਹਾਂ, ਪਰ ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ ਇਸ ਬਾਰੇ ਗੱਲ ਕਰਨੀ ਚਾਹੀਦੀ ਹੈ। ਹਰੇਕ ਦਰਦੀ ਨੂੰ ਪੂਰੀ ਦੁਨੀਆ ਦੇ ਵਿੱਚ ਇਹ ਸਵਾਲ ਚੁੱਕਣਾ ਚਾਹੀਦਾ ਹੈ। ਔਰ it's not about ਕਿ ਅਸੀਂ ਇਕੱਲਾ ਫਿਲਮ ਜਾਂ ਕੋਈ ਕਮਰਸ਼ੀਅਲ ਐਂਗਲ ਜਾਂ ਤੁਹਾਡਾ ਪੈਸਾ ਲੱਗਿਆ, ਇਹ ਹਿਊਮਨ ਰਾਈਟ ਦੀ ਹੀ ਗੱਲ ਹੈ, ਮਨੁੱਖੀ ਅਧਿਕਾਰਾਂ ਦੀ ਹੀ ਗੱਲ ਹੈ ਇਹ।
ਇਹ ਮਨੁੱਖੀ ਅਧਿਕਾਰਾਂ ਦਾ ਹੀ ਕਹਾਣੀ ਆ ਭਾਜੀ। ਹੁਣ ਪ੍ਰਾਈਵੇਟ ਸਕਰੀਨਿੰਗ ਮੇਰੀਆਂ ਰੁਕਵਾਤੀਆਂ ਗਈਆਂ। ਮੈਂ ਚੰਡੀਗੜ੍ਹ ਦੇ ਵਿੱਚ ਆਹੀ ਰਬਾਬ ਤੋਂ ਉੱਥੇ ਥੀਏਟਰ ਹੈਗਾ, ਉਹ ਜਿੱਥੇ ਪ੍ਰਾਈਵੇਟ ਸਕਰੀਨਿੰਗ ਕੀਤੀ ਸੀ, ਜਾਂ ਦਿੱਲੀ ਸਕਰੀਨਿੰਗ ਹੋਈ ਸੀ, ਜਾਂ ਬੰਬੇ ਸਕਰੀਨਿੰਗ ਹੋਈ ਸੀ। ਹੁਣ ਸਾਰੀ ਜਗ੍ਹਾ ਤੋਂ ਉਹ ਸਾਰੇ ਥੀਏਟਰ ਵਾਲਿਆਂ ਨੂੰ ਕਹਿਤਾ ਗਿਆ ਕਿ ਤੁਸੀਂ ਲੋਕਾਂ ਨੇ ਸਕਰੀਨਿੰਗ ਨਹੀਂ ਕਰਨੀ, ਸਾਡੀ ਪ੍ਰਾਈਵੇਟ ਸਕਰੀਨਿੰਗ ਰੋਕੀ ਜਾ ਰਹੀ ਹੈ। ਫਿਰ ਪੁਲਿਸ ਵਾਲਿਆਂ ਦੇ ਫੋਨ ਆਉਂਦੇ ਆ, ਉਹ ਉੱਤੋਂ ਪ੍ਰੈਸ਼ਰ ਆਉਂਦਾ ਵਾ, ਤੇ ਪ੍ਰਾਈਵੇਟ ਸਕਰੀਨਿੰਗ ਕਿਉਂ ਨਹੀਂ ਕਰ ਸਕਦੇ? ਮਤਲਬ ਮੈਂ ਕਹਿੰਦਾ ਜੇ ਇੰਨੀ ਦਿੱਕਤ ਹੈਗੀ ਟੇਬਲ ਤੇ ਬੈਠ ਕੇ ਗੱਲ ਕਰ ਲਓ।
ਇਹ ਲੀਗਲ ਹੈ ਪ੍ਰਾਈਵੇਟ ਸਕਰੀਨਿੰਗ? ਲੀਗਲ ਹੈ?
ਹਾਂਜੀ ਭਾਜੀ, ਭਾਈ ਪ੍ਰਾਈਵੇਟ ਸਕਰੀਨਿੰਗ ਹੈ ਨਾ, ਕਮਰਸ਼ੀਅਲ ਸਕਰੀਨਿੰਗ ਤੇ ਕਰ ਨਹੀਂ ਰਹੇ। ਮੈਂ ਕਹਿੰਦਾ ਸਾਰੀ ਚੀਜ਼ ਛੱਡ ਦਿਓ, ਚਲੋ ਪ੍ਰਾਈਵੇਟ ਸਕਰੀਨਿੰਗ ਵੀ ਇੰਡੀਆ ਦੇ ਵਿੱਚ ਜੇ ਤੁਸੀਂ ਕਹਿੰਦੇ ਹੋ ਅਸੀਂ ਨਹੀਂ।